ਸਾਰਿਆਂ ਨੂੰ ਮੇਰੇ ਵੱਲੋਂ ਮਾਣ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਬੜੇ ਡੂੰਘੇ ਅਰਥ ਨੇ ਗੀਤ ਨੂੰ, ਬਹੁਤ ਧਿਆਨ ਨਾਲ ਸੁਣਿਓ। ਮੈਨੂੰ ਲੱਗਦਾ ਤੁਸੀਂ ਇਹ ਪਹਿਲਾਂ ਨਹੀਂ ਸੁਣਿਆ ਹੋਣਾ ਗੀਤ, ਜਾਂ ਕਿਸੇ ਇੱਕ ਅੱਧੀ ਬੀਬੀ ਤੋਂ ਸੁਣਿਆ ਹੋਣਾ, ਨਹੀਂ ਆਮ ਤੌਰ ਤੇ ਤੁਸੀਂ ਇਹ ਗੀਤ ਨਹੀਂ ਸੁਣਿਆ। ਇਸ ਗੀਤ ਦੇ ਵਿੱਚ ਕੁੜੀ ਕਹਿ ਰਹੀ ਹੈ, ਕਹਿੰਦੀ ਮੈਂ ਗਲ 'ਚ ਪਾਉਣ ਨੂੰ ਹਾਰ ਲਿਆ ਬਾਜ਼ਾਰੋਂ, ਜੰਜੀਰੀ ਲਈ, ਬਾਗ 'ਚੋਂ ਮੈਂ ਚੰਬੇ ਦੇ ਫੁੱਲ ਲਿਆਈ, ਜੂੜੇ ਤੇ ਲਾਏ, ਪਰ ਉਹ ਕਹਿੰਦੀ ਸਾਰਾ ਕੁਛ ਮੇਰਾ ਡਿੱਗ ਪਿਆ, ਹਾਰ ਵੀ ਜੰਜੀਰੀ ਵੀ, ਉਹ ਤਾਂ ਮੇਰੀ ਸੱਸ ਤੇ ਨਣਦ ਨੂੰ ਥਿਆ ਗਈਆਂ। ਜਿਹੜੇ ਚਾਰ ਮੇਰੇ ਫੁੱਲ ਲੱਗੇ ਹੋਏ ਸੀ ਚੰਬੇ ਦੇ ਜੂੜੇ 'ਚ, ਉਹ ਕਹਿੰਦੀ ਮੇਰੇ ਪਤੀ ਦੀ ਸੇਜ ਤੇ ਡਿੱਗ ਪਏ। ਹਾਰ ਤੇ ਜੰਜੀਰੀ ਤਾਂ ਕਹਿੰਦੀ ਮੈਂ ਲੜ ਭਿੜ ਕੇ ਉਹਨਾਂ ਤੋਂ ਲੈ ਲਏ, ਹੁਣ ਜਿਹੜੇ ਫੁੱਲ ਡਿੱਗੇ ਨੇ ਕਹਿੰਦੀ ਉਹ ਮੈਂ ਉਹ ਤੋਂ ਕਿਵੇਂ ਲਵਾਂ, ਉਹਦੇ ਨਾਲ ਲੜ ਵੀ ਨਹੀਂ ਸਕਦੀ। ਉਹ ਕਹਿੰਦੀ ਹੁਣ ਮੈਂ ਪਿਆਰ ਨਾਲ ਲਊਂਗੀ। ਬਾਕੀ ਤੁਸੀਂ ਗੀਤ ਰਾਹੀਂ ਸੁਣੋ ਕਿਵੇਂ ਕਹਿੰਦੀ ਹੈ ਉਹ, ਬਹੁਤ ਸੋਹਣਾ ਗੀਤ ਹੈ। ਮੈਨੂੰ ਆਸ ਹੈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਪਸੰਦ ਜ਼ਰੂਰ ਆਊਗਾ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਕਿੱਥੋਂ ਤਾਂ ਲੈ ਲਈ ਜਨਮ ਜੰਜੀਰੀ, ਕਿੱਥੋਂ ਲੈ ਲਿਆ ਹਾਰ ਨੀ, ਕਿੱਥੋਂ ਤਾਂ ਲੈ ਲਈ ਜਨਮ ਜੰਜੀਰੀ, ਕਿੱਥੋਂ ਤਾਂ ਲੈ ਲਿਆ ਹਾਰ ਨੀ, ਕਿੱਥੋਂ ਲੈ ਲਏ ਚੰਬੇ ਦੇ ਫੁੱਲ ਚਾਰ ਨੀ। ਸ਼ਹਿਰੋਂ ਤਾਂ ਲੈ ਲਈ ਜਨਮ ਜੰਜੀਰੀ, ਸ਼ਹਿਰੋਂ ਹੀ ਲੈ ਲਿਆ ਹਾਰ ਨੀ, ਸ਼ਹਿਰੋਂ ਤਾਂ ਲੈ ਲਈ ਜਨਮ ਜੰਜੀਰੀ, ਸ਼ਹਿਰੋਂ ਤਾਂ ਲੈ ਲਿਆ ਹਾਰ ਨੀ, ਬਾਗੋਂ ਲੈ ਲਏ ਚੰਬੇ ਦੇ ਫੁੱਲ ਚਾਰ ਨੀ। ਕਿੱਥੇ ਪਾਈ ਜਨਮ ਜੰਜੀਰੀ, ਕਿੱਥੇ ਪਾਇਆ ਹਾਰ ਨੀ, ਕਿੱਥੇ ਤਾਂ ਪਾਈ ਜਨਮ ਜੰਜੀਰੀ, ਕਿੱਥੇ ਪਾਇਆ ਹਾਰ ਨੀ, ਕਿੱਥੇ ਲਾਏ ਚੰਬੇ ਦੇ ਫੁੱਲ ਚਾਰ ਨੀ।
ਗਲ ਵਿੱਚ ਪਾ ਲਈ ਜਨਮ ਜੰਜੀਰੀ, ਗਲ ਵਿੱਚ ਪਾ ਲਿਆ ਹਾਰ ਨੀ। ਗਲ ਵਿੱਚ ਪਾ ਲਈ ਜਨਮ ਜੰਜੀਰੀ, ਗਲ ਵਿੱਚ ਪਾ ਲਿਆ ਹਾਰ ਨੀ। ਜੂੜੇ ਲਾ ਲਏ ਚੰਬੇ ਦੇ ਫੁੱਲ ਚਾਰ ਨੀ। ਕਿੱਥੇ ਤਾਂ ਡਿੱਗ ਪਈ ਜਨਮ ਜੰਜੀਰੀ, ਕਿੱਥੇ ਤਾਂ ਡਿੱਗ ਪਿਆ ਹਾਰ ਨੀ। ਕਿੱਥੇ ਤਾਂ ਡਿੱਗ ਪਈ ਜਨਮ ਜੰਜੀਰੀ, ਕਿੱਥੇ ਤਾਂ ਡਿੱਗ ਪਿਆ ਹਾਰ ਨੀ। ਕਿੱਥੇ ਡਿੱਗ ਪਏ ਚੰਬੇ ਦੇ ਫੁੱਲ ਚਾਰ ਨੀ। ਵਿਹੜੇ ਤਾਂ ਡਿੱਗ ਪਈ ਜਨਮ ਜੰਜੀਰੀ, ਚੌਂਕੇ ਡਿੱਗਿਆ ਹਾਰ ਨੀ। ਵਿਹੜੇ 'ਚ ਡਿੱਗ ਪਈ ਜਨਮ ਜੰਜੀਰੀ, ਚੌਂਕੇ 'ਚ ਡਿੱਗਿਆ ਹਾਰ ਨੀ। ਸੇਜੇ ਡਿੱਗ ਪਏ ਚੰਬੇ ਦੇ ਫੁੱਲ ਚਾਰ ਨੀ। ਕੀਹਨੂੰ ਥਿਆ ਗਈ ਜਨਮ ਜੰਜੀਰੀ, ਕੀਹਨੂੰ ਥਿਆਇਆ ਹਾਰ ਨੀ। ਕੀਹਨੂੰ ਥਿਆਈ ਜਨਮ ਜੰਜੀਰੀ, ਕੀਹਨੂੰ ਥਿਆਇਆ ਹਾਰ ਨੀ। ਕੀਹਨੂੰ ਥਿਆ ਗਏ ਚੰਬੇ ਦੇ ਫੁੱਲ ਚਾਰ ਨੀ। ਸੱਸ ਨੂੰ ਥਿਆ ਗਈ ਜਨਮ ਜੰਜੀਰੀ, ਨਣਦ ਨੇ ਲੈ ਲਿਆ ਹਾਰ ਨੀ। ਸੱਸ ਨੂੰ ਥਿਆ ਗਈ ਜਨਮ ਜੰਜੀਰੀ, ਨਣਦ ਨੇ ਲੈ ਲਿਆ ਹਾਰ ਨੀ। ਮਾਹੀ ਲੈ ਲਏ ਚੰਬੇ ਦੇ ਫੁੱਲ ਚਾਰ ਨੀ।
ਲੜ ਕੇ ਲੈ ਲਈ ਮੈਂ ਜਨਮ ਜੰਜੀਰੀ, ਲੜ ਕੇ ਹੀ ਖੋਲ੍ਹਿਆ ਹਾਰ ਨੀ। ਲੜ ਕੇ ਤਾਂ ਖੋਹ ਲਈ ਮੈਂ ਜਨਮ ਜੰਜੀਰੀ, ਲੜ ਕੇ ਹੀ ਖੋਲ੍ਹਿਆ ਹਾਰ ਨੀ। ਹੱਸ ਖੇਡ ਕੇ ਚੰਬੇ ਦੇ ਫੁੱਲ ਚਾਰ ਨੀ।